ਖਤਮ ਹੁੰਦੀ ਏ, ਜਿੰਨੀ ਕੁ ਪਰਮੇਸ਼ਰ ਨੇ ਬਖਸ਼ੀ ਏ, ਉਦੋਂ ਇਹ ਐਸੇ ਤਰੀਕੇ ਤੇ ਚਾਂਸ ਬਣ ਜਾਂਦੇ ਨੇ। ਔਰ ਜਿੱਥੇ ਪਲ ਦਾ ਪਤਾ ਨਹੀਂ, ਔਰ ਮੈਂ ਵੀ ਇੱਕ ਸਵੇਰੇ ਖਬਰ ਸੁਣੀ ਜਦੋਂ ਪੰਜਾਬ ਤੋਂ ਫੋਨ ਆਇਆ ਇੱਕ ਆਪਣੇ ਪਰਮ ਮਿੱਤਰ ਦਾ, ਉਹਦਾ ਜ਼ਿਕਰ ਤਾਂ ਕਰਦਾ ਗੁਣੀ ਇਨਸਾਨ ਹੈ, ਜਿਹਦੇ ਕੋਲ ਵਿੱਦਿਆ ਗੁਰਬਾਣੀ ਦੀ, ਨਿਤਨੇਮ ਦੇ ਨਾਲ ਪਿਆਰ, ਗਿਆਨੀ ਸੰਤੋਖ ਸਿੰਘ ਨਿਤਨੇਮੀ ਰੂਹ ਸੀ, ਬਾਣੀ ਦੇ ਨਾਲ ਜੁੜੀ ਹੋਈ। ਔਰ ਦਾਸ ਨੇ ਵੀ ਉਹਨਾਂ ਦੇ ਕੋਲੋਂ ਵਿੱਦਿਆ ਹਾਸਲ ਕੀਤੀ, ਲੰਮੇਰਾ ਸਮਾਂ ਇਕੱਠੇ ਰਹੇ ਹਾਂ। ਵਿਦਵਾਨ ਜਦੋਂ ਬਾਣੀ ਪੜ੍ਹਨੀ ਤੇ ਆਨੰਦ ਵਰਸ ਜਾਣਾ, ਉਸ ਵਕਤ ਇੱਕ ਇੱਕ ਅੱਖਰ ਸਮਝ ਆਉਂਦਾ ਸੁਣਨ ਵਾਲੇ ਦੇ ਵੀ, ਤੁਰਿਆ ਜਾਂਦਾ ਵੀ ਰੁਕ ਜਾਂਦਾ ਜਦੋਂ ਬਾਣੀ ਪੜ੍ਹਦੇ ਸਨ, ਵਿਦਵਤਾ ਭਰਪੂਰ। ਪਰ ਪਰਮੇਸ਼ਰ ਦਾ ਸੱਦਾ ਆਇਆ, ਉਹ ਸੱਦੇ ਵਿੱਚ ਖੇਡ ਬੜੀ ਐਕਸੀਡੈਂਟ ਦੀ, ਪਤਾ ਨਹੀਂ ਕਿੰਨੇ ਕੁ ਵਾਰ ਉਹਨਾਂ ਰੋਡਾਂ ਤੇ ਤੁਰੇ ਹੋਣਗੇ, ਆਪਾਂ ਇਕੱਠੇ ਵੀ ਜਾਂਦੇ ਰਹੇ ਆ। ਪਰ ਜਦੋਂ ਵਕਤ ਆ ਗਿਆ, ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋ ਗਈ, ਉਦੋਂ ਰੰਗਲਾ ਸੰਸਾਰ ਛੱਡ ਕੇ ਮਨੁੱਖ ਤੁਰ ਜਾਂਦਾ। ਬਾਬਾ ਫਰੀਦ ਜੀ ਦਾ ਇੱਕ ਪਾਵਨ ਪਵਿੱਤਰ ਵਚਨ ਹੈ, ਫਰੀਦਾ ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ। ਖੇਤਾਂ ਨੂੰ ਜਦੋਂ ਪਾਣੀ ਦਿੰਨੇ ਆ, ਪਾਣੀ ਦੇਣ ਵੇਲੇ ਆਮ ਤੁਸੀਂ ਵੇਖਿਆ ਆਪਣੀ ਧਰਤੀ ਤੇ ਬਗਲੇ ਆ ਜਾਂਦੇ ਨੇ ਚਿੱਟੇ। ਉਹ ਪਾਣੀ ਦੇ ਕੰਢੇ ਬੈਠ ਕੇ ਉਹਦੀ ਗਰਦਨ ਇਸ ਤਰ੍ਹਾਂ ਝੂਮਦੀ ਹੁੰਦੀ ਆ, ਆਪਾਂ ਜਦੋਂ ਧਿਆਨ 'ਚ ਵੇਖੀਏ ਉਹ ਕੇਲ ਕਰਦਾ ਹੈ, ਮਸਤੀ ਵਿੱਚ ਹੁੰਦਾ ਹੈ। ਫਰੀਦਾ ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇ, ਕੇਲ ਕਰੇ ਤੇ ਹੰਝ ਨੂੰ ਅਚਿੰਤੇ ਬਾਜ ਪਏ। ਉਹ ਮਸਤੀ ਵਿੱਚ ਝੂਮਦਾ ਹੁੰਦਾ ਪਰ ਅਚਨ ਅਚੇਤ ਬਾਜ ਆਉਂਦਾ। ਇਹ ਉਦਾਹਰਣ ਦਿੱਤੀ ਹੈ, ਬਾਜ ਇੱਕ ਭਾਰੀ ਪੰਛੂ ਹੈ, ਪੰਛੀ ਹੈ, ਪੰਛੀਆਂ ਵਿੱਚ ਸ੍ਰੇਸ਼ਟ ਹੈ, ਤਾਕਤਵਰ ਹੈ। ਔਰ ਬਾਜ ਤੱਕਦਾ, ਤੱਕਣ ਤੋਂ ਬਾਅਦ ਉਹ ਝੂਮਦੇ ਨੂੰ ਚੁੱਕ ਲੈਂਦਾ, ਗ੍ਰਸ ਲੈਂਦਾ। ਪਰ ਮਹਾਰਾਜ ਨੇ ਇਹ ਉਦਾਹਰਣ ਦੇ ਕੇ ਸਾਡੇ ਜੀਵਨ ਤੇ ਲਾਗੂ ਕਰੀ ਕਿ ਮਨੁੱਖ ਵੀ ਇਸੇ ਤਰ੍ਹਾਂ ਜ਼ਿੰਦਗੀ ਵਿੱਚ ਤ੍ਰਿਸ਼ਨਾ ਵਿੱਚ, ਮਾਇਆ ਵਿੱਚ, ਪਰਿਵਾਰ ਦੇ ਮੋਹ ਵਿੱਚ ਝੂਮਦਾ ਹੁੰਦਾ, ਪਰ ਅਚਨ ਅਚੇਤ ਮੌਤ ਦਾ ਬਾਜ਼ ਆਉਂਦਾ, ਪਰਮੇਸ਼ਰ ਦਾ ਸੱਦਾ ਆਉਂਦਾ ਤੇ ਰੰਗਲਾ ਸੰਸਾਰ ਛੱਡ ਕੇ ਤੁਰ ਜਾਂਦਾ। ਫਰੀਦਾ ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇ ਤੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਜਿਹੜੀਆਂ ਕਦੇ ਚਿੱਤ ਵਿੱਚ ਨਹੀਂ ਹੁੰਦੀਆਂ ਉਹ ਹੋ ਜਾਂਦੀਆਂ ਨੇ। ਔਰ ਕਿਸੇ ਵਿਦਵਾਨ ਨੇ ਸੱਚ ਲਿਖਿਆ, ਨਾ ਕਰ ਮਾਣ ਦੇਹੀ ਦਾ ਬੰਦਿਆ, ਤੂੰ ਐ ਬੁਲਬੁਲਾ ਪਾਣੀ ਦਾ, ਕਦ ਆ ਜਾਣਾ ਕੁਝ ਪਤਾ ਨਹੀਂ, ਮੌਤ ਖਸਮਾਂ ਨੂੰ ਖਾਣੀ ਦਾ। ਟੁੱਟਿਆ ਤੰਦ ਤੇ ਗੰਢ ਲਿਆ ਜਾਂਦਾ, ਔਖਾ ਗੰਢਣਾ ਤਾਣੀ ਦਾ। ਨਾਮ ਬਾਣੀ ਦਾ ਸਿਮਰਨ ਕੋਮਲ ਕਰੇ ਉਧਾਰ ਪ੍ਰਾਣੀ ਦਾ। ਬੰਦੇ ਦੇ ਜੀਵਨ ਤੇ ਕਵਿਤਾ ਦੀਆਂ ਲਾਈਨਾਂ। ਪੰਥ ਪ੍ਰਸਿੱਧ ਢਾਡੀ ਜਥੇ ਦੀ ਜਵਾਨੀ ਇੰਜ ਸਮੇਂ।
ਹੋ ਹੋ ਸੁੱਤਿਆ ਜਾਗ ਗਾਫਲਾ ਵਕਤ ਬੀਤਦਾ ਜਾਂਦਾ ਏ। ਉਹ ਸੁੱਤਿਆ ਜਾਗ ਗਾਫਲਾ ਵਕਤ ਬੀਤਦਾ ਜਾਂਦਾ ਏ। ਹੋ ਕਰ ਲੈ ਭਜਨ ਅਜੇ ਵੀ ਸੱਚੇ ਸਿਰਜਣਹਾਰ ਦਾ। ਤੂੰ ਕਰ ਲੈ ਭਜਨ ਅਜੇ ਵੀ ਸੱਚੇ ਸਿਰਜਣਹਾਰ ਦਾ। ਰੱਖਦਾ ਪੂੰਝ ਪੂੰਝ ਕੇ ਹੱਡ ਮਾਸ ਦੇ ਪਿੰਜਰ ਨੂੰ ਸੱਚ ਆਖਾਂ। ਰੱਖਦਾ ਪੂੰਝ ਪੂੰਝ ਕੇ ਹੱਡ ਮਾਸ ਦੇ ਪਿੰਜਰ ਨੂੰ। ਹੋ ਢੇਰੀ ਏ ਖਾਕ ਦੀ ਹੈ ਨਾ ਕਦੇ ਵਿਚਾਰਦਾ। ਬਈ ਢੇਰੀ ਏ ਖਾਕ ਦੀ ਹੈ ਨਾ ਕਦੇ ਵਿਚਾਰਦਾ।
ਬਈ ਪਾਇਆ ਜ਼ੋਰ ਖੁਦੀ ਨੇ ਥੁੱਕਦਾ ਫਿਰੇ ਉਤਾਹਾਂ ਨੂੰ, ਹੋ ਪਾਇਆ ਜ਼ੋਰ ਖੁਦੀ ਨੇ ਥੁੱਕਦਾ ਫਿਰੇ ਉਤਾਹਾਂ ਨੂੰ। ਬਈ ਭੁੱਲ ਕੇ ਪ੍ਰੀਤ ਖੁਦਾ ਦੀ ਆਸ਼ਿਕ ਵਿਸ਼ੇ ਵਿਕਾਰ ਦਾ, ਹੋ ਭੁੱਲ ਕੇ ਪ੍ਰੀਤ ਖੁਦਾ ਦੀ ਆਸ਼ਿਕ ਵਿਸ਼ੇ ਵਿਕਾਰ ਦਾ। ਜੋਬਨ ਬਿਜਲੀ ਕੜਕੀ ਛਾਈ ਘਟਾ ਜਵਾਨੀ ਦੀ, ਸੱਚ ਆਖਾਂ ਜੋਬਨ ਬਿਜਲੀ ਕੜਕੀ ਛਾਈ ਘਟਾ ਜਵਾਨੀ ਦੀ। ਹੋ ਲਾਵੇ ਖੂਬ ਸ਼ਕੀਨੀ ਆਪਣਾ ਆਪ ਸ਼ਿੰਗਾਰ ਦਾ, ਤੂੰ ਲਾਵੇ ਖੂਬ ਸ਼ਕੀਨੀ ਆਪਣਾ ਆਪ ਸ਼ਿੰਗਾਰ ਦਾ। ਜੀਨੇ ਕਾਮ ਗੁਣਾ ਦੀ ਮਾਨਸ ਦੇਹੀ ਬਖਸ਼ੀ ਐ, ਸੱਚ ਆਖਾਂ ਹੋ ਜੀਨੇ ਕਾਮ ਗੁਣਾ ਦੀ ਮਾਨਸ ਦੇਹੀ ਬਖਸ਼ੀ ਐ, ਹੋਏ ਉਹਦਾ ਇੱਕ ਮਿੰਟ ਤੂੰ ਹੈ ਨਾ ਸ਼ੁਕਰ ਗੁਜ਼ਾਰਦਾ, ਬਈ ਉਹਦਾ ਇੱਕ ਮਿੰਟ ਵੀ ਹੈ ਨਾ ਸ਼ੁਕਰ ਗੁਜ਼ਾਰਦਾ।
ਸਾਢੇ ਤਿੰਨ ਹੱਥ ਧਰਤੀ ਆਖਰ ਵੇਲੇ ਮਿਲਣੀ ਐ ਬਈ, ਸਾਢੇ ਤਿੰਨ ਹੱਥ ਧਰਤੀ ਆਖਰ ਵੇਲੇ ਮਿਲਣੀ ਐ। ਹੋ ਵੱਧ ਗਈ ਤਮਾ ਚੁਫੇਰੇ ਆਪਣੇ ਪੈਰ ਪਸਾਰਦਾ, ਹੋ ਵੱਧ ਗਈ ਤਮਾ ਚੁਫੇਰੇ ਆਪਣੇ ਪੈਰ ਪਸਾਰਦਾ। ਔਖੇ ਵੇਲੇ ਦੇ ਵਿੱਚ ਬਣਦਾ ਕੋਈ ਬੇਲੀ ਨਾ, ਹੋਏ ਔਖੇ ਵੇਲੇ ਦੇ ਵਿੱਚ ਬਣਦਾ ਕੋਈ ਬੇਲੀ ਨਾ। ਹੋ ਦੁਨੀਆ ਮਤਲਬ ਦੀ ਹੈ, ਮੇਲਾ ਹੈ ਦਿਨ ਚਾਰ ਦਾ। ਹੋ ਦੁਨੀਆ ਮਤਲਬ ਦੀ ਹੈ, ਮੇਲਾ ਹੈ ਦਿਨ ਚਾਰ ਦਾ। ਕਰ ਲੈ ਭਜਨ ਹਰੀ ਦਾ ਤੂੰ ਭਾਈ ਬਲਵੰਤ
ਸਿਆ, ਸੱਚ ਆਖਾਂ।
ਕਰ ਲੈ ਭਜਨ ਹਰੀ ਦਾ ਤੂੰ ਭਾਈ ਬਲਵੰਤ ਸਿਆ। ਉਹ ਕਰ ਲੈ ਹੋਸ਼ ਅਜੇ ਵੀ ਰਸੀਆ ਪ੍ਰੀਤਮ ਪੁਕਾਰਦਾ। ਉਹ ਕਰ ਲੈ ਹੋਸ਼ ਅਜੇ ਵੀ ਰਸੀਆ ਪ੍ਰੀਤਮ ਪੁਕਾਰਦਾ। ਇਹ ਜਿੰਦ ਦਾ ਕੀ ਭਰਵਾਸਾ, ਜੋ ਪਾਣੀ ਵਿੱਚ ਪਤਾਸਾ, ਕੇ ਸਿਰ ਕਾਲ ਗੰਡਾਸਾ। ਫਿਰ ਚੱਕ ਲੋ ਚੱਕ ਲੋ ਹੋ ਜੂਗੀ ਜਦੋਂ ਉੱਡ ਗਿਆ ਪੌਰ ਪੌਰ ਬਈ ਵਜੂਦ ਚੋਂ। ਹੋ ਹੋ।